ਨੇ ਔਜਲਾ ਸਾਹਿਬ ਨੇ ਵੀਡੀਓ ਦੇਖੀ ਤੇ ਇਮੀਡੀਏਟਲੀ ਸਾਨੂੰ ਸਾਰਿਆਂ ਨੂੰ ਭੇਜਿਆ ਅੱਜ ਅਸੀਂ ਬੱਚੀ ਦੇ ਵਿਆਹ ਦੇ ਕੱਪੜੇ ਔਰ ਉਹਨਾਂ ਦੇ ਮਾਤਾ ਜੀ ਦੇ ਕੱਪੜੇ ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਉਹ ਲੈ ਕੇ ਆਏ ਆ ਔਰ ਪਰਿਵਾਰ ਨੂੰ ਬੇਨਤੀ ਕੀਤੀ ਆ ਕਿ ਸਾਰੇ ਵਿਆਹ ਦਾ ਖਰਚਾ ਜਿੱਥੇ ਵੀ ਜਿੰਨੀ ਜ਼ਰੂਰਤ ਹੋਵੇ ਸਾਨੂੰ ਲਿਸਟ ਬਣਾ ਕੇ ਦੇ ਦੇਣ ਉਹ ਸਾਰਾ ਹੀ ਔਜਲਾ ਸਾਹਿਬ ਨੇ ਕਿਹਾ ਸੀ ਆਪੇ ਕਰਾਂਗੇ ਦੇਖੋ ਤੁਹਾਡੇ ਚੈਨਲਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਸੀਂ ਬਹੁਤ ਚੰਗਾ ਕੰਮ ਕੀਤਾ ਇੱਕ ਪੁੰਨ ਵਾਲਾ ਕੰਮ ਕੀਤਾ ਸਾਰੇ ਚੈਨਲਾਂ ਨੇ ਜਿਹੜਾ ਇੱਕ ਤੀ ਦਾ ਵਿਆਹ ਸੀਗਾ ਸਾਡੇ ਤੱਕ ਇਹ ਖਬਰਾਂ ਪਹੁੰਚੀਆਂ ਤੁਹਾਡੇ ਜਰੀਏ ਪਹੁੰਚੀਆਂ ਇਹੋ ਜੇ ਕੰਮ ਤੁਸੀਂ ਅੱਗੇ ਵੀ ਕਰਦੇ ਰਿਹਾ ਕਰੋ ਪਰਮਾਤਮਾ ਤੁਹਾਨੂੰ ਸਾਰੇ ਮੀਡੀਆ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਬਰਦਰ ਅਸਲੀ ਜੀ ਕਿੰਨਾਂ ਵੱਲੋਂ ਭੇਜਿਆ ਗਿਆ ਮੇਰਾ ਨਾਮ ਸਰਪਜੀਤ ਸਿੰਘ ਸੋਨੂ ਜੰਡਿਆਲਾ ਵਾ ਔਰ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਟੀਮ ਆ ਔਰ ਸਾਰੇ ਜਣੇ ਅਸੀਂ ਅੱਜ ਆਏ ਆ ਇੱਕ ਵੀਡੀਓ ਚੈਨਲਾਂ ਤੇ ਤੁਹਾਡੇ ਜਰੀਏ ਦੇਖੀ ਸੀ ਸultanwind ਦੀ ਲੱਖਾ ਸਿੰਘ ਪੁਲਾਟਾਂ ਦੀ ਇੱਕ ਧੀ ਦੇ ਵਿਆਹ ਰੱਖਿਆ ਗਿਆ ਸੀ ਔਰ ਘਰ ਦੇ ਹਾਲਾਤ ਤੁਸੀਂ ਵੇਖ ਰਹੇ ਉੱਥੇ ਖੜੇ ਆ ਔਰ ਜਦੋਂ ਹੀ ਇਹ ਐਮਪੀ ਸਾਹਿਬ ਨੇ ਔਜਲਾ ਸਾਹਿਬ ਨੇ ਵੀਡੀਓ ਦੇਖੀ ਤੇ ਇਮੀਡੀਏਟਲੀ ਸਾਨੂੰ ਸਾਰਿਆਂ ਨੂੰ ਭੇਜਿਆ ਅੱਜ ਅਸੀਂ ਬੱਚੀ ਦੇ ਵਿਆਹ ਦੇ ਕੱਪੜੇ ਔਰ ਉਹਨਾਂ ਦੇ ਮਾਤਾ ਜੀ ਦੇ ਕੱਪੜੇ ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਉਹ ਲੈ ਕੇ ਆਏ ਆ ਔਰ ਪਰਵਾਰ ਨੂੰ ਬੇਨਤੀ ਕੀਤੀ ਹੈ ਕਿ ਸਾਰੇ ਵਿਆਹ ਦਾ ਖਰਚਾ ਜਿੱਥੇ ਵੀ ਜਿੰਨੀ ਜ਼ਰੂਰਤ ਹੈ ਸਾਨੂੰ ਲਿਸਟ ਬਣਾ ਕੇ ਦੇ ਦੇਣ ਉਹ ਸਾਰਾ ਹੀ ਔਜਲਾ ਸਾਹਿਬ ਨੇ ਕਹਿਆ ਸੀ ਆਪੇ ਕਰਾਂਗੇ ਕਿਉਂਕਿ ਗੁਰੂ ਨਗਰੀ ਸਾਰੀ ਹੀ ਸਾਡਾ ਪਰਿਵਾਰ ਆ ਤੇ ਅਸੀਂ ਆਪਣੀ ਤੀਜ ਦਾ ਵਿਆਹ ਜਿਹੜਾ ਆਪ ਕਰਾਂਗੇ ਜਿੱਥੇ ਜਿੱਦਾਂ ਦੀ ਲੋੜ ਹੈ ਸਾਨੂੰ ਲਿਸਟ ਬਣਾ ਕੇ ਦੇਣ ਤੇ ਸਾਡੇ ਕਾਉਂਸਲਰ ਸਾਹਿਬ ਦੀ ਔਰ ਸਾਡੇ ਵਾਰਡ ਦੇ ਇਨਚਾਰਜ ਜਿਹੜੇ ਇਹਨਾਂ ਸਾਰਿਆਂ ਦੀ ਡਿਊਟੀ ਲਾਤੀ ਆ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਆਉ ਹੋਸੀ ਇੱਥੇ ਪੂਰੀ ਕਰਵਾਵਾਂਗੇ ਮਾਪੇ ਉਹ ਪਹਿਲੇ ਦਿਨ ਬੜਾ ਭਾਪ ਵੀ ਸੀ ਬਿਲਕੁਲ ਬੜਾ ਬੜਾ ਕਾਫੀ ਟੈਂਸ਼ਨ ਸੀ ਦੇਖੋ ਤੁਹਾਡੇ ਚੈਨਲਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਸੀਂ ਬਹੁਤ ਚੰਗਾ ਕੰਮ ਕੀਤਾ ਇੱਕ ਪੁੰਨ ਵਾਲਾ ਕੰਮ ਕੀਤਾ ਸਾਰੇ ਚੈਨਲਾਂ ਨੇ ਜਿਹੜਾ ਇੱਕ ਧੀ ਦਾ ਵਿਆਹ ਸੀਗਾ ਸਾਡੇ ਤੱਕ ਇਹ ਖਬਰਾਂ ਪਹੁੰਚੀਆਂ ਤੁਹਾਡੇ ਜ਼ਰੀਏ ਪਹੁੰਚੀਆਂ ਤੇ ਇਹੋ ਜੇ ਕੰਮ ਤੁਸੀਂ ਅੱਗੇ ਵੀ ਕਰਦੇ ਰਿਹਾ ਕਰੋ ਪਰਮਾਤਮਾ ਤੁਹਾਨੂੰ ਸਾਰੇ ਮੀਡੀਆ ਨੂੰ ਚੜ੍ਹਦੀ ਕਲਾ 'ਚ ਰੱਖੇ ਮੰਗਦੀ ਕੀ ਇਹਨਾਂ ਦੀ ਕੀ ਕੀ ਡਿਮਾਂਡਸ ਕੀ ਨੇ ਮੰਗਸ ਇਹਨਾਂ ਦੀ ਬੱਚੀ ਦਾ ਵਿਆਹ ਸੀ ਵਿਚਾਰਿਆਂ ਦਾ ਕਹਿੰਦੇ ਸੀ ਕੁਝ ਵੀ ਹੈ ਨਹੀਂ ਸੀ ਪਹਿਲਾਂ ਤੇ ਬੜਾ ਬੁਰਾ ਹਾਲ ਸੀ ਤੇ ਅੱਜ ਚਿਹਰੇ ਤੇ ਖੁਸ਼ੀ ਵੇਖ ਕੇ ਬੜਾ ਮਨ ਖੁਸ਼ ਹੈ ਇੱਕ ਘਰ ਪੈਣ ਵਾਲਾ ਇਹਨਾਂ ਦਾ ਉਹ ਵੀ ਜਿਹੜੀ ਫਾਈਲ ਇਹਨਾਂ ਨੂੰ ਮੈਂ ਕਿਹਾ ਦੋ ਮੈਂ ਕਿਹਾ ਕਮਿਸ਼ਨਰ ਸਾਹਿਬ ਕੋਲ ਅਸੀਂ ਪਾਸ ਕਰਾ ਕੇ ਜਿਹੜੇ ਸਰਕਾਰੋਂ ਲੁ ਪੈਸੇ ਹੁੰਦੇ ਦਵਾਵਾਂਗੇ ਔਰ ਜਿਹੜੀਆਂ ਸਹੂਲਤਾਂ ਸਰਕਾਰੀ ਮਿਲਣੀਆਂ ਚਾਹੀਦੀਆਂ ਉਹ ਤਾਂ ਮਿਲਣੀਆਂ ਹੀ ਚਾਹੀਦੀਆਂ ਵਾ ਉਹਨਾਂ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਜ਼ਰੂਰਤ ਆ ਕਿਉਂਕਿ ਗੁਰੂ ਦੇ ਨਗਰੀ ਦੇ ਵਿੱਚ ਆਪਾਂ ਸਾਰੇ ਹੀ ਗੁਰੂ ਦੇ ਬੱਚੇ ਆ ਤੇ ਸਾਡਾ ਸ ਕਰੋ ਅਸੀਂ ਤੁਹਾਡੇ ذریعے ਜਿਹੜੇ ਸਿਰੇ ਚਾੜ੍ਹਿਆ ਕਰਾਂਗੇ ਬਰਬਾਰ ਚ ਕਿਸ਼ਤਾਂ ਦਾ ਹੁਣ ਉਤਸ਼ਾਹ ਬਹੁਤ ਖੁਸ਼ੀ ਦਾ ਮਾਹੌਲ ਹੈ ਇਹ ਖੁਸ਼ੀ ਦੇ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਤੁਸੀਂ ਮੀਡੀਆ ਵਾਲੇ ਜੀ ਮੈਂ ਤੇ ਵੱਲੋਂ ਤੁਹਾਡਾ ਤਾਂ ਦੇਣ ਦੇ ਹੀ ਨਹੀਂ ਸਕਦਾ ਜੇ ਤੁਸੀਂ ਸਾਡੇ ਤੱਕ ਨਾ ਪਹੁੰਚਾਓਗੇ ਤੇ ਕਿੱਦਾਂ ਪਹੁੰਚਣਗੀਆਂ ਗੱਲਾਂ ਅਵੇਅਰ ਲੋਕਾਂ ਨੂੰ ਕਰਨਾ ਜਿਹੜਾ ਮੀਡੀਆ ਦੇ ਹੱਥ ਬਹੁਤ ਕੁਝ ਆ ਤੇ ਚੰਗਿਆ ਗੁਟੀ ਸਿੰਘ ਔਜਲਾ ਆਣਗੇ ਅੱਜ ਪਹੁੰਚ ਬਿਲਕੁਲ ਔਜਲਾ ਸਾਹਿਬ ਆਉਣਗੇ ਜੇ ਔਜਲਾ ਸਾਹਿਬ ਇੱਥੇ ਨਾ ਹੋਏ ਤੇ ਉਹਨਾਂ ਦੇ ਮਾਤਾ ਜੀ ਅਸੀਂ ਸਾਰੇ ਆਵਾਂਗੇ ਇੱਥੇ ਸਾਰਾ ਪਰਿਵਾਰ ਆਊਗਾ ਔਜਲਾ ਸਾਹਿਬ ਦਾ ਅਸੀਂ ਕੰਮ ਹੁੰਦਾ ਵਾ ਕੋਈ ਖਬਰ ਹੁੰਦੀ ਆ ਸਾਡੇ ਜ਼ਰੂਰ ਭਿਆਨ ਚ ਲਿਆਇਆ ਕਰੋ ਅਸੀਂ ਉਸੇ ਵੇਲੇ ਹਾਜ਼ਰ ਆਂ ਤੀਜੀ ਵਾਰੀ ਜੇ ਸਾਨੂੰ ਚੁਣਿਆ ਨਾ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪਰਿਵਾਰ ਦੇ ਦੁੱਖ ਸੁੱਖ ਜਿਹੜੇ ਆ ਕਿਸੇ ਵੇਲੇ ਉੱਥੋਂ ਤੱਕ ਨਹੀਂ ਪਹੁੰਚ ਸਕਦੇ ਅਸੀਂ ਹਰ ਕਿਸੇ ਦੀ ਸੇਵਾ ਚ ਹਾਜ਼ਰ ਆ ਤੁਸੀਂ ਸਾਨੂੰ ਦੱਸਿਆ ਕਰੋ ਇਹ ਚ ਕੋਈ ਪਾਰਟੀ ਨਹੀਂ ਅਸੀਂ ਸਾਰੇ ਗੁਰੂ ਦੇ ਬੱਚੇ ਆ ਔਰ ਇਸ ਨਗਰੀ ਦੇ ਸੇਵਾਦਾਰ ਆ ਥੋਡੀ ਵੀ ਸੇਵਾ ਸਾਡੀ ਵੀ ਸੇਵਾ ਪਰ ਆਲ ਮਿਲ ਕੇ ਸਾਰਿਆਂ ਨੇ ਇਸ ਨਗਰੀ ਦੇ ਵਿੱਚ ਸੇਵਾ ਕਰਨੀ ਧੰਨਵਾਦ